ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਭ ਦਾ ਸਵਾਗਤ ਹੈ ਤੁਹਾਡੇ ਆਪਣੇ ਚੈਨਲ JOB POINT PUNJAB ਦੇ ਉੱਤੇ। ਤੇ ਅੱਜ ਆਪਾਂ ਪੰਜਾਬ ਦੇ ਆਉਣ ਵਾਲੇ ਐਗਜ਼ਾਮਸ ਨੂੰ ਟਾਰਗੇਟ ਰੱਖਦੇ ਹੋਏ Polity ਦੀ ਕਲਾਸ ਨੰਬਰ ਸੋਲਾਂ ਲੈ ਕੇ ਆ ਚੁੱਕੇ ਹਾਂ, ਜਿਸ 'ਚ ਆਪਾਂ ਪੜਾਂਗੇ Fundamental Duties ਬਾਰੇ। ਸ਼ੁਰੂ ਤੋਂ ਲੈ ਕੇ ਹੁਣ ਤੱਕ ਇਸ ਦੇ ਵਿੱਚ ਕਿੰਨੀਆਂ ਡਿਊਟੀਆਂ ਸੀ ਤੇ ਕਿੰਨੀਆਂ ਐਡ ਅਪ ਹੋਈਆਂ, ਅੱਜ ਆਪਾਂ ਸਾਰੀ ਜਿਹੜੀ ਤੁਹਾਨੂੰ ਇਸ ਕਲਾਸ ਦੇ ਵਿੱਚ ਸਾਰੀ ਟੋਟਲ ਇਨਫੋਰਮੇਸ਼ਨ ਦੇਣੀ ਆ। ਤੇ ਇਸ ਦਾ ਕਿਹੜਾ ਆਰਟੀਕਲ ਹੈ? ਇਹ ਹੈਗਾ ਆਰਟੀਕਲ ਇਕਵੰਜਾ ਏ ਦੇ ਵਿੱਚ ਜਿਹੜੀਆਂ ਸਾਰੀਆਂ ਗਿਆਰਾਂ ਦੀਆਂ ਗਿਆਰਾਂ ਡਿਊਟੀਆਂ ਨੇ, ਠੀਕ ਹੈ, ਉਹ ਇਕਵੰਜਾ ਏ ਆਰਟੀਕਲ Fundamental Duties ਦੇ ਵਿੱਚ ਹੈਗੀਆਂ ਨੇ। ਤੇ ਸਭ ਤੋਂ ਪਹਿਲਾਂ ਜਿਹੜੇ ਬੱਚੇ ਆਪਣੇ ਚੈਨਲ ਤੇ ਨਵੇਂ ਆਏ ਨੇ, ਉਹਨਾਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਬਾਕੀ ਅਗਰ ਕਿਸੇ ਬੱਚੇ ਨੂੰ ਇਸ ਕਲਾਸ ਦੀ ਪੀਡੀਐਫ ਚਾਹੀਦੀ ਆ ਤਾਂ ਉਹ ਆਪਣਾ ਟੈਲੀਗ੍ਰਾਮ ਚੈਨਲ ਜੁਆਇਨ ਕਰ ਸਕਦਾ, ਉੱਥੋਂ ਤੁਸੀਂ ਪੀਡੀਐਫ ਨੂੰ ਡਾਊਨਲੋਡ ਕਰ ਸਕਦੇ ਹੋ, ਪ੍ਰਿੰਟ ਕਰਵਾ ਸਕਦੇ ਹੋ। ਤੇ ਜਿਹੜਾ ਅੱਜ ਦਾ ਆਪਣਾ ਟੌਪਿਕ ਆ, ਹੁਣ ਆਪਾਂ ਉਹ ਸਟਾਰਟ ਕਰਦੇ ਹਾਂ। ਅੱਜ ਦਾ ਆਪਣਾ ਟੌਪਿਕ ਜਿਹੜਾ ਆਪਣਾ ਇਹ ਫੰਡ ਆਪਣੇ ਭਾਰਤੀ ਸੰਵਿਧਾਨ ਦਾ ਪਾਰਟ ਹੈਗਾ, ਇਹ ਪਾਰਟ ਹੈਗਾ ਫੋਰ ਏ, ਠੀਕ ਹੈ। ਹੁਣ ਮੈਂ ਤੁਹਾਨੂੰ ਪਹਿਲਾ ਪਾਰਟ ਕਰਵਾਇਆ ਸੀਗਾ, ਫਿਰ ਮੈਂ ਤੁਹਾਨੂੰ ਦੂਜਾ ਪਾਰਟ ਕਰਵਾਇਆ। ਤੇ ਪਹਿਲਾ ਹੈਗਾ ਸੀ ਨੇਮ ਐਂਡ it's territories, ਠੀਕ ਹੈ। ਦੂਜਾ ਆ ਗਿਆ ਸੀ ਆਪਣਾ ਸਿਟੀਜ਼ਨਸ਼ਿਪ, ਤੀਜਾ ਆ ਗਿਆ ਸੀ ਆਪਣੇ ਕੋਲ ਫੰਡਾਮੈਂਟਲ ਰਾਈਟਸ, ਫੋਰ ਆ ਗਿਆ ਸੀ ਆਪਣੇ ਕੋਲ ਡੀਪੀਐਸਪੀ, ਜਿਹਦੀ ਕਲਾਸ ਆਪਾਂ ਕੱਲ੍ਹ ਲਾਈ ਸੀ। ਤੇ ਇਹ ਹੈਗਾ ਹੁਣ ਫੋਰ ਏ। ਫੋਰ ਏ ਮਤਲਬ ਇਹ ਅਮੈਂਡਮੈਂਟ ਦੇ ਥਰੂ ਐਡ ਹੋਇਆ ਸੀ, ਤਾਂ ਕਰਕੇ ਫੋਰ ਤੋਂ ਬਾਅਦ ਫੋਰ ਏ ਹੋ ਗਿਆ, ਠੀਕ ਹੈ। ਤੇ ਇਸ ਦੇ ਵਿੱਚ ਕਿਹੜਾ ਆਪਣੇ ਕੋਲ ਆਰਟੀਕਲ ਆਉਂਦਾ? ਇਸ ਦੇ ਵਿੱਚ ਆਉਂਦਾ ਆਪਣੇ ਕੋਲ ਆਰਟੀਕਲ ਇਕਵੰਜਾ ਏ। ਇਕਵੰਜਾ ਏ ਆਰਟੀਕਲ ਦੇ ਵਿੱਚ ਕੀ ਆ? ਇਹਦੇ ਵਿੱਚ ਹੈਗਾ Fundamental Duties, ਠੀਕ ਹੈ। ਹੁਣ ਆਪਾਂ ਇਹਦੇ ਬਾਰੇ ਦੇਖਦੇ ਹਾਂ। The idea of fundamental duties was borrowed from the U S S R Soviet Constitution. ਇਹ ਆਪਣਾ ਜਿਹੜਾ Fundamental Duties ਸੀ, ਇਹ ਆਪਾਂ ਫੀਚਰ ਕਿਹੜੇ ਦੇਸ਼ ਤੋਂ ਪ੍ਰਭਾਵਿਤ ਹੋ ਕੇ ਲਿਆ ਸੀ? ਇਹ ਆਪਾਂ ਲਿਆ ਸੀ ਯੂ ਐਸ ਐਸ ਆਰ ਤੋਂ, ਸੋਵੀਅਤ ਕਨਸਟੀਟਿਊਸ਼ਨ, ਮਤਲਬ ਕਿ ਰਸ਼ੀਆ ਤੋਂ, ਠੀਕ ਹੈ। ਤੁਹਾਨੂੰ ਪਤਾ ਕਿ ਰਸ਼ੀਆ ਜਿਹੜਾ ਹੈਗਾ ਸੋਵੀਅਤ ਸੰਘ ਦਾ ਜਿਹੜਾ ਹੈਗਾ ਮਤਲਬ ਕਿ ਮੇਨ ਪਾਰਟ ਸੀਗਾ, ਠੀਕ ਹੈ। ਇਹ ਆਪਾਂ ਲਿਆ ਰਸ਼ੀਅਨ ਕਨਸਟੀਟਿਊਸ਼ਨ ਤੋਂ, ਜਾਂ ਉੱਥੇ ਸੋਵੀਅਤ ਕਨਸਟੀਟਿਊਸ਼ਨ ਲਿਖਿਆ ਹੋਊ ਜਾਂ U S S R constitution ਲਿਖਿਆ ਹੋਊ, ਠੀਕ ਹੈ। ਇਹਨਾਂ ਮਤਲਬ ਕਿ ਇਸ ਚੀਜ਼ ਤੋਂ ਆਪਾਂ ਯੂ ਐਸ ਐਸ ਆਰ ਤੋਂ Fundamental Duties ਦਾ ਕਨਸੈਪਟ ਲਿਆ ਹੋਇਆ। ਫਿਰ ਆ ਗਿਆ ਕਮੇਟੀਜ਼। ਕਿਹੜੀ ਕਮੇਟੀ ਨੇ ਜਿਹੜਾ Fundamental Duties ਸੁਜੈਸਟ ਕਰਿਆ ਸੀ ਕਿ ਭਾਰਤ ਦੇ ਸੰਵਿਧਾਨ ਦੇ ਵਿੱਚ Fundamental Duties ਹੋਣੀਆਂ ਚਾਹੀਦੀਆਂ ਨੇ? ਇਹ ਸੁਜੈਸਟ ਕਰਿਆ ਸੀ ਸਵਰਨ ਸਿੰਘ ਕਮੇਟੀ ਨੇ। ਬਹੁਤ ਹੀ ਖਾਸ, ਮਤਲਬ ਕਿ ਅੱਗੇ ਆਪਾਂ ਟੌਪਿਕ ਦੀ ਸਾਰਿਆਂ ਤੋਂ ਖਾਸ ਜੇ ਅਗਰ ਆਪਾਂ ਕੁਐਸਚਨ ਆਨਸਰ ਦੇਖੀਏ ਨਾ, ਇਹ ਬਣਦਾ ਸਵਰਨ ਸਿੰਘ ਕਮੇਟੀ ਦੁਆਰਾ ਜਿਹੜਾ Fundamental Duties ਸੁਜੈਸਟ ਕਰੀਆਂ ਗਈਆਂ ਸੀ। ਕਿੰਨੇ ਚ? ਉੱਨੀ ਸੌ ਛਿਹੱਤਰ ਦੇ ਵਿੱਚ। ਤੇ ਸੁਜੈਸਟ ਕਿੰਨੀਆਂ ਡਿਊਟੀਆਂ ਸੁਜੈਸਟ ਕਰੀਆਂ ਸੀ? Suggested inclusion of eight duties. ਸਭ ਤੋਂ ਪਹਿਲਾਂ ਅੱਠ ਡਿਊਟੀ ਜਿਹੜੀਆਂ ਸਵਰਨ ਸਿੰਘ ਕਮੇਟੀ ਨੇ। ਇਹ ਕੁਐਸਚਨ ਆਉਂਦਾ ਹੁੰਦਾ ਅਗਰ ਕਿਸੇ ਨੇ ਪਹਿਲਾਂ ਵਾਲੇ ਪੰਜਾਬ ਪੁਲਿਸ ਦੇ ਜਾਂ ਪੀ ਟ੍ਰਿਪਲ ਐਸ ਦੇ ਐਗਜ਼ਾਮਸ ਦਿੱਤੇ ਨੇ, ਕੁਐਸਚਨ ਪੁੱਛਦੇ ਹੁੰਦੇ ਕਿ ਸਭ ਤੋਂ ਪਹਿਲਾਂ ਕਿੰਨੀਆਂ Fundamental Duties ਸਵਰਨ ਸਿੰਘ ਕਮੇਟੀ ਦੁਆਰਾ ਸੁਜੈਸਟ ਕਰੀਆਂ ਗਈਆਂ? ਅੱਠ ਡਿਊਟੀਆਂ ਸੁਜੈਸਟ ਕਰੀਆਂ ਗਈਆਂ, ਠੀਕ ਆ। ਅੱਜ ਦੇ ਟਾਈਮ ਗਿਆਰਾਂ ਨੇ, ਪਰ ਸੁਜੈਸਟ ਅੱਠ ਕੀਤੀਆਂ ਗਈਆਂ ਸੀ। Prime Minister Indira Gandhi set up this committee to recommended the fundamental duties. ਜਿਹੜਾ ਹੈਗਾ ਉਦੋਂ ਉਸ ਸਮੇਂ ਪ੍ਰਾਈਮ ਮਿਨਿਸਟਰ ਸੀ ਆਪਣੇ ਇੰਦਰਾ ਗਾਂਧੀ ਜੀ, ਉਹਨਾਂ ਨੇ ਇਸ ਕਮੇਟੀ ਨੂੰ ਜਿਹੜਾ ਹੈਗਾ ਮਤਲਬ ਕਿ ਸੈਟਅਪ ਕਰਿਆ ਸੀ ਤਾਂ ਜੋ Fundamental Duties ਦੇ ਵਰਕ ਕਰਾਇਆ ਜਾਵੇ, ਠੀਕ ਹੈ। ਹੁਣ ਆਪਾਂ ਨੈਕਸਟ ਦੇਖਦੇ ਹਾਂ।
ਨੈਕਸਟ ਆ ਗਿਆ ਇਹਦੇ ਵਿੱਚ ਅਮੈਂਡਮੈਂਟ ਕਦੋਂ ਹੋਈ, ਕਿਹੜੇ ਈਅਰ ਜਾਂ ਕਿਹੜੀ ਡੇਟ ਦੇ ਉੱਤੇ ਇਹ ਜਿਹੜੀਆਂ ਹੈਗੀਆਂ ਆਪਣੇ ਭਾਰਤ ਦੇ ਸੰਵਿਧਾਨ ਦੇ ਵਿੱਚ ਆਈਆਂ। Added by forty second Constitution Amendment Act nineteen seventy six during emergency. ਇਹ ਬਿਆਲੀਵੀਂ ਭਾਰਤੀ ਜਦੋਂ ਕਨਸਟੀਟਿਊਸ਼ਨ ਦੀ ਸੋਧ ਹੋਈ ਸੀ ਉੱਨੀ ਸੌ ਛਿਹੱਤਰ ਦੇ ਵਿੱਚ, ਠੀਕ ਹੈ, ਉਦੋਂ ਜਿਹੜਾ ਫੰਡਾਮੈਂਟਲ ਡਿਊਟੀਜ਼ ਨੂੰ ਐਡ ਕਰਿਆ ਗਿਆ। Come into effect on third January nineteen seventy seven. ਕਦੋਂ ਇਹ ਕਦੋਂ ਲਾਗੂ ਹੋਈਆਂ? ਇਹ ਹੋਈਆਂ ਤਿੰਨ ਜਨਵਰੀ ਉੱਨੀ ਸੌ ਸਤੱਤਰ ਨੂੰ, ਠੀਕ ਹੈ। ਦੇਖੋ, ਇਹ ਐਡ ਕਦੋਂ ਕੀਤੀ ਕੀਤੀਆਂ ਗਈਆਂ ਭਾਰਤੀ ਸੰਵਿਧਾਨ ਦੇ ਵਿੱਚ? ਉੱਨੀ ਸੌ ਛਿਹੱਤਰ ਦੇ ਵਿੱਚ। ਤੇ ਲਾਗੂ ਕਦੋਂ ਕੀਤੀਆਂ ਗਈਆਂ? ਇਹ ਕੀਤੀਆਂ ਗਈਆਂ ਉੱਨੀ ਸੌ ਸਤੱਤਰ ਦੇ ਵਿੱਚ, ਠੀਕ ਹੈ। ਤੇ ਜਦੋਂ ਸੁਜੈਸਟ ਤਾਂ ਦੇਖੋ ਮੈਂ ਤੁਹਾਨੂੰ ਕਰਵਾਇਆ ਕਿ ਅੱਠ ਡਿਊਟੀ ਸੁਜੈਸਟ ਕਰੀਆਂ ਸੀਗੀਆਂ, ਪਰ ਇਹਦੇ ਵਿੱਚ ਐਡ ਕਿੰਨੀਆਂ ਕਰੀਆਂ ਸੀਗੀਆਂ? ਐਡ ਕਰੀਆਂ ਗਈਆਂ ਸੀ originally ten fundamental duties added, ਠੀਕ ਹੈ। ਉਹਨਾਂ ਨੇ ਕਿਹਾ ਸੀ ਕਿ ਅੱਠ ਡਿਊਟੀਆਂ ਆਪਾਂ ਡਿਊਟੀਜ਼ ਜਿਹੜੀਆਂ ਫੰਡਾਮੈਂਟਲ ਡਿਊਟੀਜ਼ ਨੇ ਉਹ ਉਹਨਾਂ ਨੇ ਸੁਜੈਸਟ ਕਰੀਆਂ ਸੀ, ਪਰ ਇਹਨੂੰ ਐਡ ਕਰਦੇ ਕਰਦੇ ਇਸ ਦੇ ਵਿੱਚ ਦਸ ਡਿਊਟੀਜ਼ ਇਹਦੇ ਵਿੱਚ ਐਡ ਕੀਤੀਆਂ ਗਈਆਂ, ਠੀਕ ਆ। ਕਿ ਆਰਟੀਕਲ ਕਿੰਨਾ ਨੰਬਰ ਬਣ ਗਿਆ ਸੀ ਇਹ? ਇਹ ਬਣ ਗਿਆ ਸੀ ਇਕਵੰਜਾ ਏ ਆਰਟੀਕਲ, ਠੀਕ ਹੈ। ਫਿਰ ਜਿਹੜੀ ਗਿਆਰ੍ਹਵੀਂ ਫੰਡਾਮੈਂਟਲ ਡਿਊਟੀ ਸੀ ਉਹ ਕਦੋਂ ਐਡ ਕਰੀ ਗਈ? Later eighty sixth Constitution Amendment ਕਦੋਂ ਹੋਈ ਇਹ? ਦੋ ਹਜ਼ਾਰ ਦੋ ਦੇ ਵਿੱਚ। ਛਿਆਸੀਵੀਂ ਕਨਸਟੀਟਿਊਸ਼ਨ ਅਮੈਂਡਮੈਂਟ ਹੋ ਗਈ ਦੋ ਹਜ਼ਾਰ ਦੋ ਦੇ ਵਿੱਚ। Added the eleventh fundamental duty related to education of children, ਠੀਕ ਹੈ। ਜਿਹੜੀ ਚਾਈਲਡ ਦੀ ਐਜੂਕੇਸ਼ਨ ਹੈ six to fourteen year compulsory ਬਣਾਈ ਹੋਈ ਹੈ ਜਿਹੜੀ, ਠੀਕ ਹੈ, ਉਹ ਫਿਰ ਏਟੀ ਸਿਕਸ ਦੇ ਕਨਸਟੀਟਿਊਸ਼ਨ ਅਮੈਂਡਮੈਂਟ ਦੋ ਹਜ਼ਾਰ ਦੋ ਦੇ ਵਿੱਚ ਐਡ ਕਰੀ ਗਈ ਤੇ ਇਲੈਵਨਥ ਫੰਡਾਮੈਂਟਲ ਡਿਊਟੀ ਸੀ, ਠੀਕ ਹੈ ਇਹ। ਤੇ ਹੁਣ ਆਪਾਂ ਨੈਕਸਟ ਦੇਖਦੇ ਹਾਂ। ਹੁਣ ਦੇਖਦੇ ਆਪਾਂ ਜਿਹੜੀਆਂ ਸਾਰੀਆਂ ਫੰਡਾਮੈਂਟਲ ਡਿਊਟੀਆਂ ਨੇ, ਟੋਟਲ ਗਿਆਰਾਂ ਫੰਡਾਮੈਂਟਲ ਡਿਊਟੀਆਂ ਨੇ। ਮੈਂ ਤੁਹਾਨੂੰ ਇਹਦੀ ਸਪੈਸ਼ਲ ਜਿਹੜੀ ਟ੍ਰਿਕ ਬਣਾ ਕੇ ਦੱਸ ਦੂੰਗਾ ਤੇ ਤੁਸੀਂ ਇਹਦੇ ਨਾਲ ਜਿਹੜੀ ਹੈਗੀ ਟ੍ਰਿਕ ਬਾਏ ਟ੍ਰਿਕ ਇਹਨੂੰ ਤੁਸੀਂ ਯਾਦ ਕਰ ਲਓਗੇ ਕਿ ਕਿਹੜੀ ਫੰਡਾਮੈਂਟਲ ਡਿਊਟੀਜ਼ ਕਿਸ ਤੋਂ ਆ, ਕਿਹੜੀ ਫੰਡਾਮੈਂਟਲ ਡਿਊਟੀਜ਼ ਕਿਸ ਤੋਂ ਆ, ਕਿਉਂਕਿ ਇਹਦੇ ਵਿੱਚੋਂ ਕੁਐਸਚਨ ਇੱਕ ਜਾਂ ਦੋ ਕੁਐਸਚਨ ਹਰੇਕ ਸ਼ਿਫਟ ਦੇ ਵਿੱਚ ਬਣ ਜਾਂਦੇ ਹੁੰਦੇ ਆ, ਠੀਕ ਹੈ। ਇਸ ਲਈ ਉਹਨੂੰ ਤੁਸੀਂ ਪ੍ਰੋਪਰ ਤਰੀਕੇ ਨਾਲ ਯਾਦ ਰੱਖਣਾ। ਆਰਟੀਕਲ ਇਕਵੰਜਾ ਏ ਵਨ, ਦੇਖੋ ਇਹ ਆਰਟੀਕਲ ਇਕਵੰਜਾ ਏ ਦੇ ਅੱਗੇ ਸਬ ਪਾਰਟ ਆ ਗਏ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਠੀਕ ਹੈ। ਹੁਣ ਆਰਟੀਕਲ ਇਕਵੰਜਾ ਏ ਕੀ ਕਹਿੰਦਾ? To abide by the Constitution and respect its ideal, institution and national flag and national anthem. ਜਿਹੜਾ ਆਪਣੇ ਭਾਰਤ ਦੇ ਦੇਸ਼ ਦੇ ਆਈਡੀਅਲਸ ਆ ਗਏ, ਠੀਕ ਹੈ, ਤੇ ਇੰਸਟੀਟਿਊਸ਼ਨ ਆ ਗਏ, ਨੈਸ਼ਨਲ ਫਲੈਗ ਆ ਗਏ, ਨੈਸ਼ਨਲ ਐਂਥਮ ਆ ਗਏ, ਉਹਨਾਂ ਸਾਰਿਆਂ ਦਾ ਸਤਿਕਾਰ ਕਰਨਾ। ਇਹ ਆਪਾਂ ਨੂੰ ਆਰਟੀਕਲ ਇਕਵੰਜਾ ਏ ਦੇ ਵਿੱਚ ਸਾਰਿਆਂ ਸਭ ਤੋਂ ਪਹਿਲੀ ਚੀਜ਼ ਆਪਣੀ ਕੀ ਹੈ? ਸਭ ਤੋਂ ਪਹਿਲੀ ਚੀਜ਼ ਹੈਗੀ ਹੈ ਕਿ ਆਪਾਂ ਆਪਣੇ ਨੈਸ਼ਨਲ ਫਲੈਗ ਦੀ, ਨੈਸ਼ਨਲ ਐਂਥਮ ਦੀ, ਆਪਣੇ ਜਿਹੜੇ, ਠੀਕ ਆ, ਸੰਸਥਾਵਾਂ ਆ ਗਈਆਂ ਵੱਡੇ ਵੱਡੇ, ਮਤਲਬ ਕਿ ਜਿਹੜੇ ਆਪਣੇ ਲਈ ਭਲਾਈ ਲਈ ਜਿਨ੍ਹਾਂ ਨੇ ਕੰਮ ਕੀਤੇ, ਉਹਨਾਂ ਸਾਰਿਆਂ ਦਾ ਮਤਲਬ ਕਿ ਸਤਿਕਾਰ ਕਰਨਾ, ਠੀਕ ਹੈ। ਸੈਕਿੰਡ 'ਤੇ ਕੀ ਆ ਗਿਆ? ਸੈਕਿੰਡ ਤੇ to cherish and follow the noble ideals which inspired our national struggle for freedom. ਆਪਣੇ ਜਿਹੜੇ ਮਤਲਬ ਕਿ ਆਪਾਂ ਉਹਨਾਂ ਦੇ ਮਤਲਬ ਕਦਰ ਕਰੀਏ ਜਿਹੜੇ ਜਿਨ੍ਹਾਂ ਨੇ ਆਪਾਂ ਨੂੰ, ਆਪਣੇ ਜਿਹੜੇ ਫਰੀਡਮ ਫਾਈਟਰਸ ਨੇਗੇ, ਠੀਕ ਹੈ, ਜਿਨ੍ਹਾਂ ਨੇ ਆਪਣੇ ਫਰੀਡਮ ਫਰੀਡਮ ਲਈ ਸਟਰਗਲ ਕੀਤੀ, ਉਹਨਾਂ ਸਾਰਿਆਂ ਲਈ ਆਪਾਂ ਮਤਲਬ ਕਿ ਉਹਨਾਂ ਦਾ ਸਤਿਕਾਰ ਕਰੀਏ, ਠੀਕ ਹੈ, ਉਹਨਾਂ ਤੋਂ ਪ੍ਰੇਰਿਤ ਹੋਈਏ।
ਤੀਜਾ ਆ ਗਿਆ ਆਪਣੇ ਕੋਲੇ ਇਕਵੰਜਾ ਏ ਤਿੰਨ। ਇਹਦੇ ਵਿੱਚ ਕੀ ਆ? To uphold and protect the sovereignty, unity and integrity of India. ਇਹਦੇ ਵਿੱਚ ਕੀ ਆ? ਇਹਦੇ ਵਿੱਚ ਕਹਿੰਦੇ ਆ ਕਿ ਭਾਰਤ ਦੀ ਜਿਹੜੀ ਸਵਰਨਿਟੀ ਹੈ, ਯੂਨਿਟੀ ਹੈ ਤੇ ਇੰਟੀਗ੍ਰਿਟੀ, ਏਕਤਾ, ਪ੍ਰਭੂਸੱਤਾ ਤੇ ਅਖੰਡਤਾ ਨੂੰ ਮਤਲਬ ਕਿ ਕਾਇਮ ਰੱਖਣਾ ਤੇ ਭਾਰਤ ਨੂੰ ਮਤਲਬ ਕਿ ਇੱਕ ਤਰ੍ਹਾਂ ਇਕਜੁੱਟ ਕਰਕੇ ਰੱਖਣਾ, ਠੀਕ ਹੈ। ਤੇ ਆ ਇਹ ਤੋਂ ਬਾਅਦ ਆ ਗਿਆ ਆਪਣੇ ਕੋਲ ਇਕਵੰਜਾ ਏ ਚਾਰ। ਇਕਵੰਜਾ ਏ ਚਾਰ ਕੀ ਕਹਿੰਦਾ? To defend the country and render national services when called upon to do this so. ਦੇਸ਼ ਦੀ ਰੱਖਿਆ ਕਰਨਾ, ਠੀਕ ਹੈ, ਉਹਦੇ ਲਈ ਰਾਸ਼ਟਰੀ ਸੇਵਾ ਕਰਨਾ, ਇਹ ਸਾਰਾ ਕੁਝ ਆਪਣੇ ਕੋਲ ਆਰਟੀਕਲ ਨੰਬਰ ਇਕਵੰਜਾ ਏ ਚਾਰ ਦੇ ਵਿੱਚ ਹੈ। Then ਆ ਗਿਆ ਆਪਣੇ ਕੋਲ ਇਕਵੰਜਾ ਏ ਪੰਜ। ਇਕਵੰਜਾ ਏ ਪੰਜ ਆਪਣੇ ਕੋਲ ਆਰਟੀਕਲ ਕੀ ਕਹਿੰਦਾ? To promote harmony and spirit of common brotherhood among all the peoples of India, transcending religious, linguistic linguistic regional, ਠੀਕ ਹੈ, ਤੇ sectional diversities, to renounce practice derogatory to the dignity of womens. ਮਤਲਬ ਕਿ ਆਪਾਂ ਇੱਕ ਤਰ੍ਹਾਂ ਦਾ ਕਹਿ ਸਕਦੇ, ਮੈਂ ਉਹਨੂੰ ਜਿਹੜੀ ਸਿੰਪਲ ਤਰੀਕੇ ਨਾਲ ਤੁਹਾਨੂੰ ਦੱਸਦਾ ਕਿ ਧਾਰਮਿਕ, ਭਾਸ਼ਾਈ ਤੌਰ ਤੇ ਸਾਰਿਆਂ ਨੂੰ ਮਤਲਬ ਕਿ ਆਪਣਾ ਭਾਈਚਾਰਾ ਬਣਾ ਕੇ ਰੱਖਣਾ, ਠੀਕ ਹੈ। ਕਿਸੇ ਵੀ ਆਪਾਂ ਮਤਲਬ ਕਿ ਵਿਭਿੰਨਤਾ ਨੂੰ ਆਪਾਂ ਇਹ ਨਹੀਂ ਕਹਿ ਸਕਦੇ ਕਿ ਹਾਂ ਕਿਸੇ ਨੂੰ ਅਲੱਗ ਕਰ ਦਈਏ, ਕਿਸੇ ਨੂੰ ਰਿਲੀਜਨ ਤੋਂ ਅਲੱਗ ਕਰ ਦਈਏ, ਕਿਸੇ ਨੂੰ ਭਾਸ਼ਾ ਤੋਂ ਅਲੱਗ ਕਰ ਦਈਏ। ਮਤਲਬ ਕਿ ਸਾਰਿਆਂ ਨੂੰ ਆਪਣੀ ਜਿਹੜੀ ਹੈ ਮਤਲਬ ਕਿ ਅੰਦਰੋਂ ਆਪਣੇ ਔਰਤਾਂ ਨੂੰ ਮਾਣ ਸਨਮਾਨ ਦੇਣਾ, ਠੀਕ ਹੈ। ਅਤੇ ਮਤਲਬ ਕਿ ਆਪਾਂ ਕਹਿ ਸਕਦੇ ਹਾਂ ਕਿ ਜਿਹੜੀ ਆਪਣੀ ਏਕਤਾ ਬਣਾ ਕੇ ਰੱਖਣਾ ਅਤੇ ਆਪਾਂ ਵੀ ਨਫ਼ਰਤ ਹੈ ਜਿਹੜੀ ਉਸ ਚੀਜ਼ ਨੂੰ ਤਿਆਗਣਾ। ਇਹ ਹੈਗਾ ਆਪਣੇ ਕੋਲ ਆਰਟੀਕਲ ਨੰਬਰ ਇਕਵੰਜਾ ਏ ਪੰਜ ਦੇ ਵਿੱਚ, ਠੀਕ ਹੈ। Then ਆ ਗਿਆ ਆਪਣੇ ਕੋਲ ਇਕਵੰਜਾ ਏ ਛੇ। ਇਕਵੰਜਾ ਏ ਛੇ ਕਹਿੰਦਾ to value and preserve the rich heritage of our composite culture. ਇਹਦੇ ਵਿੱਚ ਕੀ ਆ ਕਿ ਜਿਹੜਾ ਆਪਣੇ ਭਾਰਤ ਦਾ ਕਲਚਰ ਹੈ, ਆਪਣੇ ਭਾਰਤ ਦੀਆਂ ਮੋਨੂਮੈਂਟਸ ਆ ਗਏ, ਆਪਣੇ ਭਾਰਤ ਦਾ ਜਿਹੜਾ ਮਤਲਬ ਕਿ ਵੈਲਿਊਏਬਲ ਥਿੰਗਸ ਆ ਗਈਆਂ, ਠੀਕ ਹੈ, ਚਾਹੇ ਉਹ ਹਿਸਟੋਰੀਕਲ ਹੋਣ, ਚਾਹੇ ਉਹ ਐਟ ਪ੍ਰੈਜ਼ੈਂਟ ਹੋਣ, ਉਹਨਾਂ ਸਾਰਿਆਂ ਨੂੰ, ਉਹ ਸਾਰੇ ਕਲਚਰ ਨੂੰ, ਉਹ ਸਾਰੇ ਜਿਹੜੇ ਹੈਗੇ ਆ ਮਤਲਬ ਕਿ ਆਲੇ ਦੁਆਲੇ ਨੂੰ, ਉਹਨਾਂ ਸਾਰੀਆਂ ਚੀਜ਼ਾਂ ਦੀ ਸਾਂਭ ਸੰਭਾਲ ਕਰਨਾ, ਉਹਨਾਂ ਨੂੰ ਪ੍ਰੋਟੈਕਟ ਕਰਨਾ, ਠੀਕ ਹੈ। ਇਹ ਆਪਣੇ ਕੋਲ ਆਰਟੀਕਲ ਨੰਬਰ ਇਕਵੰਜਾ ਏ ਛੇ ਦੇ ਵਿੱਚ ਆ। ਹੁਣ ਆਪਾਂ ਨੈਕਸਟ ਦੇਖਦੇ ਹਾਂ। ਨੈਕਸਟ ਆ ਗਿਆ ਆਪਣੇ ਕੋਲ ਇਕਵੰਜਾ ਏ ਸੱਤ। ਇਕਵੰਜਾ ਏ ਸੱਤ ਕਹਿੰਦਾ to protect and the improve the natural environment, including the forest, lakes, rivers, wildlife and to have compassion of living creatures. ਇਹਦੇ ਵਿੱਚ ਕੀ ਆ ਇਕਵੰਜਾ ਏ ਸੱਤ ਆਰਟੀਕਲ ਦੇ ਵਿੱਚ? ਇਹਦੇ ਵਿੱਚ ਹੈਗਾ ਕਿ ਆਪਣੇ ਜਿਹੜਾ ਵਾਤਾਵਰਨ ਆ ਗਿਆ, ਵਾਤਾਵਰਨ ਦੇ ਵਿੱਚ ਕੀ ਆ ਗਿਆ? ਸਾਰੇ ਰਹਿਣ ਵਾਲੇ, ਠੀਕ ਹੈ, ਜੰਗਲੀ ਜੀਵ ਜੰਤੂ ਆ ਗਏ, ਫੋ ਜੰਗਲ ਆ ਗਏ, ਠੀਕ ਹੈ, ਲੇਕਸ, ਨਦੀਆਂ, ਰਿਵਰਸ ਆ ਗਈਆਂ, ਠੀਕ ਹੈ, ਵਾਈਲਡ ਲਾਈਫ ਆ ਗਈ, ਜਿਹੜੇ ਜੰਗਲੀ ਜਾਨ ਜੀਵਨ ਹੈ, ਉਹਨਾਂ ਸਾਰੀਆਂ ਚੀਜ਼ਾਂ ਦੀ ਰੱਖਿਆ ਕਰਨਾ। ਇਹਨਾਂ ਸਾਰੀਆਂ ਚੀਜ਼ਾਂ ਦੀ ਰੱਖਿਆ ਕਰਨਾ ਕਿਹਦੇ ਵਿੱਚ ਆਉਂਦਾ? ਇਹ ਆਉਂਦਾ ਆਪਣੇ ਕੋਲ ਇਕਵੰਜਾ ਏ ਸੱਤ ਦੇ ਵਿੱਚ। ਇਹ ਆਪਣੀ ਡਿਊਟੀ ਆ, ਠੀਕ ਹੈ। ਤੇ then ਆ ਗਿਆ ਆਪਣੇ ਕੋਲ ਆਰਟੀਕਲ ਇਕਵੰਜਾ ਏ ਅੱਠ। ਇਕਵੰਜਾ ਏ ਅੱਠ ਆਪਣੀ ਆਰਟੀਕਲ ਆਪਾਂ ਨੂੰ ਕੀ ਕਹਿੰਦਾ? To develop scientific temper, humanism and the spirit of inquiry and reforms. ਆਪਣੇ ਜਿਹੜਾ ਮਤਲਬ ਕਿ ਆਪਾਂ ਕਹਿ ਸਕਦੇ ਹਾਂ ਇੱਕ ਤਰ੍ਹਾਂ ਦਾ ਸਾਇੰਸ ਨੂੰ, ਠੀਕ ਹੈ, ਅਤੇ ਮਤਲਬ ਕਿ ਸਾਇੰਟੀਫਿਕ ਜਿਹੜਾ ਟੈਂਪਰ ਆ ਗਿਆ, ਹਿਊਮਨਿਜ਼ਮ ਆ ਗਿਆ, ਉਸ ਚੀਜ਼ ਨੂੰ ਮਤਲਬ ਕਿ ਆਪਾਂ ਕਹਿ ਸਕਦੇ ਹਾਂ ਕਿ ਉਹਦੀ ਉਹਨੂੰ ਵਿਕਸਿਤ ਕਰਨਾ, ਠੀਕ ਹੈ। ਅਤੇ ਇਹ ਆਪਣੇ ਕੋਲ ਆਰਟੀਕਲ ਨੰਬਰ ਇਕਵੰਜਾ ਅੱਠ ਦੇ ਵਿੱਚ ਹੈ।
ਤੇ ਹੁਣ ਨੈਕਸਟ ਆ ਗਿਆ ਆਪਣੇ ਕੋਲ ਆਰਟੀਕਲ ਨੰਬਰ ਇਕਵੰਜਾ ਏ ਨੌਂ। ਇਕਵੰਜਾ ਏ ਨੌਂ ਕੀ ਕਹਿੰਦਾ? To safeguard public property and to avoid violence. ਇਹਦੇ ਵਿੱਚ ਆ ਕੀ ਮਤਲਬ ਆਉਂਦਾ ਕਿ ਆਪਣੀ ਜਿਹੜੀ ਪਬਲਿਕ ਪ੍ਰੋਪਰਟੀਜ਼ ਨੇ, ਹੁਣ ਜਿਵੇਂ ਆਪਣੇ ਆ ਗਏ, ਆਪਾਂ ਕਹਿ ਸਕਦੇ ਹਾਂ ਆਪਣੇ ਰੇਲਵੇਜ਼ ਆ ਗਏ, ਠੀਕ ਆ, ਕੋਈ ਵੀ ਆਪਣੇ ਹਿਸਟੋਰੀਕਲ ਮੋਨੂਮੈਂਟਸ ਆ ਗਏ, ਅਤੇ ਇੱਕ ਤਰ੍ਹਾਂ ਦਾ ਆਪਾਂ ਕਹਿ ਸਕਦੇ ਕਿ ਹਿੰਸਾ ਨੂੰ ਤਿਆਗਣਾ ਅਤੇ ਪਬਲਿਕ ਪ੍ਰੋਪਰਟੀ ਨੂੰ ਆਪਾਂ ਸੇਫ ਰੱਖਣਾ, ਕਿਉਂਕਿ ਹੁਣ ਅੱਜ ਕੱਲ੍ਹ ਜਿਹੜਾ ਭਾਰਤ ਦਾ ਇੰਟਰਨੈਸ਼ਨਲ ਆਪਾਂ ਕਹਿ ਸਕਦੇ ਹਾਂ ਸੋਸ਼ਲ ਮੀਡੀਆ 'ਤੇ ਇੰਟਰਨੈਸ਼ਨਲੀ ਜਿਹੜਾ ਹੈਗਾ ਭਾਰਤ ਨੂੰ ਬਹੁਤ ਇਸ ਚੀਜ਼ ਵੱਲੋਂ ਮਾੜਾ ਕਿਹਾ ਜਾਂਦਾ, ਕਿਉਂਕਿ ਹੁਣ ਜਿਹੜੇ ਪਾਨ ਪੂਨ ਖਾਂਦੇ ਨੇ ਲੋਕ, ਉਹ ਥਾਂ ਥਾਂ 'ਤੇ ਥੁੱਕੀ ਜਾਣਗੇ ਜਾਂ ਪਬਲਿਕ ਪਲੇਸਿਸ 'ਤੇ ਜਾ ਕੇ ਅੱਜ ਕੱਲ੍ਹ ਸੋਸ਼ਲ ਮੀਡੀਆ 'ਤੇ ਵੀਡੀਓਜ਼ ਬਣਾਉਣ ਲਈ ਕਦੇ ਕਿਸੇ ਚੀਜ਼ ਨੂੰ ਤੋੜ ਭੰਨ ਕਰਤੀ, ਠੀਕ ਆ, ਕਿਸੇ ਬਿਲਡਿੰਗ ਦੇ ਸ਼ੀਸ਼ੇ ਭੰਨੇ ਜਾਂ ਕੁਛ ਵੀ ਕਰੇ ਬੇਫਾਲਤੂ ਤੋਂ ਸਿਰਫ ਵੀਡੀਓਜ਼ ਬਣਾਉਣ ਲਈ। ਉਸ ਕਰਕੇ ਜਿਹੜਾ ਹੈਗਾ ਭਾਰਤ ਦੀ ਮਤਲਬ ਕਿ ਆਪਾਂ ਕਹਿ ਸਕਦੇ ਹਾਂ ਇੰਟਰਨੈਸ਼ਨਲੀ ਸੋਸ਼ਲੀ ਬਹੁਤ ਮਤਲਬ ਕਿ ਇਨਸਲਟ ਹੋਈ ਹੋਈ ਹੈ। ਇਸ ਚੀਜ਼ ਕਰਕੇ ਇਹ ਜਿਹੜੀ ਡਿਊਟੀ ਆਪਣੀ ਇਕਵੰਜਾ ਏ ਆਰਟੀਕਲ ਨੌਂ ਦੇ ਵਿੱਚ ਕਿ ਆਪਣੇ ਭਾਰਤ ਦੀ ਜਿਹੜੀ ਹੈਗੀ ਪਬਲਿਕ ਪ੍ਰੋਪਰਟੀ ਨੂੰ ਸੇਫ ਰੱਖਣਾ ਅਤੇ ਜਿਹੜੀ ਹੈਗੀ ਵਾਇਲੈਂਸ ਨੂੰ ਅਵੋਇਡ ਕਰਨਾ, ਠੀਕ ਹੈ, ਮਤਲਬ ਕਿ ਹਿੰਸਾ ਨੂੰ ਤਿਆਗਣਾ। ਅਤੇ then ਆ ਗਿਆ ਆਪਣੇ ਕੋਲ ਆਰਟੀਕਲ ਇਕਵੰਜਾ ਏ ਦਸ। ਇਕਵੰਜਾ ਏ ਦਸ ਕਹਿੰਦਾ, try to excellence in the all areas of life, ਕਿ ਆਪਣੀ ਜਿਹੜੀ ਜ਼ਿੰਦਗੀ ਦੇ ਵਿੱਚ ਹੈ, ਉਹ ਆਪਣੀ ਜ਼ਿੰਦਗੀ ਦੇ ਵਿੱਚ ਸਾਰੇ ਪਾਸਿਆਂ ਤੋਂ ਹੀ ਆ ਵਧੀਆ ਕੰਮ ਕਰਨ ਦੀ ਕੋਸ਼ਿਸ਼ ਕਰਨਾ, ਆਪਦੇ ਜਿਹੜਾ ਹੈਗਾ ਆਪਣੇ ਆਪ ਨੂੰ ਉੱਤਮ ਮਤਲਬ ਕਿ ਉੱਤਮ ਉੱਪਰ ਲੈ ਕੇ ਜਾਣਾ, ਠੀਕ ਹੈ। ਇਹ ਆਪਣੇ ਕੋਲ ਹੈਗਾ ਆਰਟੀਕਲ ਨੰਬਰ ਦਸ ਦੇ, ਇਕਵੰਜਾ ਏ ਦਸ ਦੇ ਵਿੱਚ, ਠੀਕ ਹੈ। Then ਆ ਗਿਆ ਆਪਣੇ ਕੋਲ ਆਰਟੀਕਲ ਨੰਬਰ ਇਕਵੰਜਾ ਏ ਗਿਆਰਾਂ। ਇਕਵੰਜਾ ਏ ਗਿਆਰਾਂ ਕੀ ਕਹਿੰਦਾ? Duty of parents to provide education to their childs age six to fourteen years, ਠੀਕ ਹੈ। ਇਹ ਆਪਣਾ ਤੁਹਾਨੂੰ ਮੈਂ ਦੱਸਿਆ ਕਿ ਏਟੀ ਸਿਕਸਥ ਅਮੈਂਡਮੈਂਟ ਜਿਹੜੀ ਹੋਈ ਸੀ ਅਤੇ ਉਹਦੇ ਵਿੱਚ ਦੋ ਹਜ਼ਾਰ ਦੋ ਦੇ ਵਿੱਚ ਕਨਸਟੀਟਿਊਸ਼ਨ ਦੇ ਵਿੱਚ, ਠੀਕ ਹੈ, ਉਹਦੇ ਵਿੱਚ ਆਰਟੀਕਲ ਨੰਬਰ ਇਕਵੰਜਾ ਏ ਗਿਆਰਾਂ ਫੰਡਾਮੈਂਟਲ ਡਿਊਟੀ ਐਡ ਕਰੀ ਗਈ ਸੀ, ਠੀਕ ਹੈ, ਕਿ ਜਿਹੜੇ ਬੱਚੇ ਨੇ ਉਹਨਾਂ ਨੂੰ ਕੰਪਲਸਰੀ ਐਜੂਕੇਸ਼ਨ ਦੇਣੀ ਆ ਜਿਨ੍ਹਾਂ ਦੀ ਉਮਰ ਛੇ ਤੋਂ ਚੌਦਾਂ ਸਾਲ ਤੱਕ ਹੈ, ਠੀਕ ਹੈ। ਅਤੇ ਬਸ ਜਿਹੜੀ ਅੱਜ ਦੀ ਆਪਣੀ ਕਲਾਸ ਸੀ ਸਿਰਫ ਇੰਨੀ ਸੀ। ਮੈਂ ਉਮੀਦ ਕਰਦਾ ਅੱਜ ਦੀ ਕਲਾਸ ਹੈ ਜਿਹੜੀ ਤੁਹਾਨੂੰ ਜ਼ਰੂਰ ਚੰਗੀ ਲੱਗੀ ਹੋਊਗੀ, ਅਤੇ ਅਗਰ ਕਲਾਸ ਚੰਗੀ ਲੱਗੀ ਹੈ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ ਅਤੇ ਨਾਲ ਦੀ ਨਾਲ ਕਰ ਦਿਓ ਬੈਲ ਆਈਕਨ ਨੂੰ ਪ੍ਰੈਸ, ਤਾਂ ਜੋ ਤੁਹਾਨੂੰ ਨੈਕਸਟ ਆਉਣ ਵਾਲੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਬਾਕੀ ਜੋ ਵੀ ਬੱਚੇ ਨਵੇਂ ਨੇ, ਉਹਨਾਂ ਲਈ ਆਪਾਂ ਪੰਜਾਬ ਜੀਕੇ ਦੀ ਜਿਹੜੀ ਸਾਰੀ ਪਲੇਲਿਸਟ ਹੈ ਉਹ ਬਣਾ ਕੇ ਆਪਣੇ ਚੈਨਲ 'ਤੇ ਅਪਲੋਡ ਕੀਤੀ ਹੋਈ ਆ। ਤੁਸੀਂ ਉੱਥੋਂ ਜਾ ਕੇ ਜਿਹੜੀ ਪੰਜਾਬ ਜੀਕੇ ਟੋਟਲੀ ਚੌਂਤੀ ਕਲਾਸਾਂ ਨੇ, ਪੈਂਤੀ ਕਲਾਸਾਂ ਨੇ, ਅਤੇ ਉਹ ਮਤਲਬ ਕਿ ਆਪਾਂ ਟੌਪ ਲੈਵਲ ਤੱਕ ਦੀ ਸਾਰੀ ਪੰਜਾਬ ਜੀਕੇ ਕੰਪਲੀਟ ਕਰਾ ਕੇ, ਜਿਸ 'ਚ ਜੀਓਗ੍ਰਾਫੀ ਹੋ ਗਈ, ਇਕੋਨਮੀ ਹੋ ਗਈ, ਹਿਸਟਰੀ ਹੋ ਗਈ, ਠੀਕ ਹੈ, ਅਤੇ ਪੰਜਾਬ ਦਾ ਕਲਚਰ ਹੋ ਗਿਆ, ਪੰਜਾਬ ਦੇ ਡਾਂਸਸ ਹੋ ਗਏ, ਪੰਜਾਬ ਦਾ ਵਾਈਲਡ ਲਾਈਫ ਹੋ ਗਿਆ, ਪੰਜਾਬ ਦੀ ਇਨਵਾਇਰਮੈਂਟ ਹੋ ਗਈ, ਸਭ ਕੁਛ ਆਪਾਂ ਕੰਪਲੀਟ ਕਰਵਾਇਆ ਹੋਇਆ। ਤੁਸੀਂ ਉੱਥੋਂ ਜਾ ਕੇ ਜਿਹੜਾ ਆਪਣਾ ਪੰਜਾਬ ਦੀ ਸਿਲੇਬਸ ਨੂੰ ਸਾਰਿਆਂ ਨੂੰ ਕੰਪਲੀਟ ਕਰ ਸਕਦੇ ਹੋ। ਬਾਕੀ ਅਸੀਂ ਉਮੀਦ ਕਰਦੇ ਹਾਂ ਦੋ ਹਜ਼ਾਰ ਛੱਬੀ ਤੁਹਾਡੇ ਲਈ ਨੌਕਰੀ ਲੈ ਕੇ ਆਊਗਾ। ਪੜ੍ਹਦੇ ਰਹੋ, ਮਿਹਨਤ ਕਰਦੇ ਰਹੋ। Thank you.